ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਆਪਣਾ ਸ਼ਮਸ਼ੇਰ ਸਿੰਘ ਸ਼ੇਰਾ ਸਪੋਰਟਸਮੈਨ। ਤੁਹਾਨੂੰ ਪਤਾ ਹੀ ਆ, ਕੱਲ੍ਹ ਆਪਾਂ ਇੱਕ ਵੀਡੀਓ ਪਾਈ ਸੀ ਕਿ ਮੈਂ ਜੋ ਕਿ ਪਿਛਲੇ ਦਿਨ ਹਿਮਾਚਲ ਦੇ ਵਿੱਚ ਬਹੁਤ ਦੰਗੇ ਕਰਦੇ ਪਏ ਸੀਗੇ ਪਹਾੜੀਏ, ਤੇ ਕੱਲ੍ਹ ਪਰਸੋਂ ਇਹਨਾਂ ਨੇ ਫੇਰ ਗੱਡੀਆਂ ਭੰਨੀਆਂ ਪੰਜਾਬ ਦੀਆਂ। ਤੇ ਆਪਣੇ ਕੋਲ ਮੈਂ ਤੁਹਾਨੂੰ ਇੱਕ ਗੱਲ ਕਹੀ ਕਿ ਪਹਾੜੀਆ ਵੀਰ ਆਪਣੇ ਕੋਲ ਆਉਂਦਾ ਇੱਕ, ਠੀਕ ਹੈ ਜੀ, ਤੇ ਆਪਾਂ ਉਹਨਾਂ ਨੂੰ ਵੀਰ ਹੀ ਕਹਿੰਦੇ ਆ ਜੀ। ਤੇ ਆਪਾਂ ਤੁਹਾਡੀ ਉਹ ਵੀਰ ਨਾਲ ਗੱਲ ਕਰਾਵਾਂਗੇ। ਮੈਂ ਦੁਕਾਨ ਸਾਡੀ ਤੇ ਪਹਾੜੀਆ ਵੀਰ ਆਇਆ ਸੀ, ਤੇ ਆਹ ਵੇਖੋ, ਆਓ ਭਾਜੀ, ਪੁੱਛੋ ਵੀਰ ਨੂੰ। ਸਾਡੇ ਕੋਲ ਕਿੰਨਾ ਚਿਰ ਹੋ ਗਿਆ ਇੱਥੇ ਕੰਮ ਕਰਦਿਆਂ ਨੂੰ?
ਪੰਦਰਾਂ ਸਾਲ।
ਪੰਦਰਾਂ ਸਾਲ ਹੋ ਗਏ ਆ, ਸਾਨੂੰ ਸਮਾਨ ਦਿੰਦਾ ਹੈ ਭੁਜੀਏ ਦਾ।
ਹੂੰ।
ਤੇ ਆਪਾਂ ਜੇ ਚਾਹੀਏ, ਸਾਡੇ ਕੋਲ ਇੱਥੇ ਬੈਠਾ ਵੀਰ, ਜੇ ਆਪਾਂ ਇਹਨੂੰ ਮੁੱਕੀ ਫੇਰੀਏ ਰੀਝ ਨਾਲ, ਆਪਾਂ ਤੁਹਾਨੂੰ ਹਿਮਾਚਲ ਵਾਲਿਆਂ ਅਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸੁਧਰ ਜਾਓ, ਸੁਧਰ ਜਾਓ, ਇੱਦਾਂ ਦੇ ਕੰਮ ਨਾ ਕਰੋ। ਠੀਕ ਹੈ ਭਾਜੀ, ਗਲਤ ਕਰਦੇ ਪਏ ਹਿਮਾਚਲੀਏ?
ਗਲਤ ਕਰਨ ਡੇ, ਨਜਾਇਜ਼ ਹੋਣ ਡਿਆ ਨਾ, ਇਸ ਤਰ੍ਹਾਂ ਨਹੀਂ ਨਾ ਕਰਨਾ।
ਨਜਾਇਜ਼ ਹੁੰਦੇ ਨਾ। ਤੇ ਹਿਮਾਚਲ ਕਿਹਦੇ ਸਿਰ ਤੇ ਜੀਂਦੇ ਆ? ਟੂਰਿਸਟ ਵੀਜ਼ੇ ਦੇ, ਜਿਹੜਾ ਟੂਰਿਸਟ ਜਾਂਦੇ ਆ।
ਟੂਰਿਸਟ ਸਾਰਾ ਜਾਣ ਡਿਆ ਜਿਹੜਾ।
ਜੇ ਉੱਥੇ ਤਿੰਨ ਸਾਲ ਟੂਰਿਸਟ ਨਾ ਵੜੇ ਤੇ ਇਹਨਾਂ ਦੇ ਪੱਦ ਨਿਕਲ ਜਾਣ, ਬੁਰੇ ਹਾਲ ਹੋ ਜਾਣ ਇਹਨਾਂ ਦੇ।
ਹਾਂ, ਸਹੀ ਸਹੀ ਗੱਲ।
ਕਿਹਦੇ ਸਿਰ ਤੇ ਰੋਟੀ ਖਾਂਦੇ ਜੇ ਉੱਥੇ?
ਉਹੀ ਪੰਜਾਬ ਦੇ ਸਿਰ 'ਤੇ ਟੂਰਿਸਟ ਜਿਹੜਾ ਬਾਹਰੋਂ ਆਉਣ ਡਿਆ, ਉਹਦੇ ਸਿਰ 'ਤੇ ਰੋਟੀ ਖਾਣ ਡੇ।
ਅਸੀਂ ਚਾਹੁੰਦੇ ਹਾਂ ਕਿ ਮੇਰਾ ਵੀਰ ਨਾ ਗਲਤ ਨਾ ਸਾਡੇ ਕੋਲ ਹੋਵੇ। ਪੰਜਾਬ ਪਹਿਲੇ ਪਹਿਲ ਨਹੀਂ ਕਰਦਾ, ਜੇ ਪਹਿਲ ਕਰਤੀ ਤੇ ਮੁੜ ਕੇ ਸਾਡੇ ਤੋਂ ਮੁੜ ਕੇ ਜਰਿਆ ਨਹੀਂ ਜੀ ਜਾਣਾ। ਆਪਾਂ ਹੱਥ ਹੀ ਜੋੜੀਦੇ ਆ, ਤੇ ਜੇ ਕਿਸੇ ਦੇ ਮੁੱਕੀਆਂ ਪੈ ਗਈਆਂ ਨਾ, ਤੇ ਫਿਰ ਉਹਨਾਂ ਨੇ ਆਪੇ ਹਿਸਾਬ ਲਾਣਾ ਕਿ ਪੰਜਾਬੀ ਬਹੁਤ ਬੁਰਾ ਹਾਲ ਕਰਦੇ ਆ। ਤੇ ਆਹ ਆਪਣਾ ਤੁਹਾਡਾ ਪ- ਪਹਾੜੀਆ ਵੀਰ, ਮੈਂ ਪਿੱਛੇ ਵੀ ਕਿਹਾ, ਸਾਡੇ ਕੋਲ ਦੁਕਾਨ ਤੇ ਆਉਂਦਾ, ਵੇਖ ਲਓ ਵੀਰ ਦੀ ਸ਼ਕਲ ਵੇਖ ਲਓ, ਤੇ ਆਪਣੇ ਪਰਿਵਾਰ ਵਾਂਗੂ ਰਹਿੰਦਾ ਆਪਣੇ ਕੋਲ ਅਜੇ।
ਹੂੰ।
ਤੇ ਆਪਾਂ ਇਹਨੂੰ ਅਜੇ ਕੁੱਖ ਨਹੀਂ ਕਹਿਣ ਦੇ, ਤੇ ਬੰਦੇ ਦੇ ਬਣ ਜਾਓ ਪੁੱਤ, ਠੀਕ ਹੈ ਜੀ। ਵਾਰਨਿੰਗ ਆਪਾਂ ਲਾਸਟ ਦੇਣ ਜੇ, ਤੁਸੀਂ ਪਿੱਠ ਪਿੱਛੇ ਵਾਰ ਕਰਦੇ ਜੇ, ਜਾ ਜਾ ਕੇ ਗੱਡੀਆਂ ਭੰਨਦੇ ਜੇ। ਜੇ ਐਡਾ ਹੀ ਤੁਹਾਡੇ ਲੱਤਾਂ ਦੇ ਵਿੱਚ ਦਮ ਆ ਤੇ ਮੇਰਾ ਨੰਬਰ ਲਿਖ ਲਓ, ਮੈਂ ਆਪਣੀ I D ਤੇ ਮੈਂਸ਼ਨ ਕਰਕੇ ਪਾਉਣ ਲੱਗਾ ਵਾਂ। ਜੇ ਜਿੰਨਾ ਜਿਹਨੂੰ ਦਮ ਹੈਗਾ, ਜਿਹਦੇ 'ਚ ਦਮ ਹੈਗਾ, ਇਹ ਆਣ ਕੇ ਮੇਰੇ ਨਾਲ ਗੱਲ ਕਰ ਲਵੇ, ਠੀਕ ਹੈ ਜੀ। ਉਹ ਚੰਡੀਗੜ੍ਹ ਤੋਂ ਇੱਕ ਪੁਲਿਸ ਮੁਲਾਜ਼ਮ ਸੀ, ਉਹ ਪਹਾੜੀਆ ਪੁਲਿਸ ਵਾਲਿਆਂ ਨੇ ਘੇਰ ਲਿਆ, ਉਹਦੇ ਨਾਲ ਵੀ ਬਹਿਸ ਬਸਾਈ ਵਾਹਵਾ ਕੀਤੀ ਉਹਨਾਂ ਨੇ। ਗਲਤ ਗੱਲ ਕਰਦੇ ਪਏ ਆ?
ਹੂੰ, ਗਲਤ ਹੈ।
ਕਿੰਨੀ ਗਲਤ ਕਰਦੇ ਪਏ ਆ?
ਹੂੰ, ਬਹੁਤ ਜ਼ਿਆਦਾ ਗਲਤ ਹੈ।
ਤੇ ਇਸੇ ਕਰਕੇ ਆਪਾਂ ਕਹਿੰਦੇ ਆ ਕਿ ਮੇਰਾ ਭਰਾ ਸੁਧਰ ਜਾਓ। ਇਹ ਪਹਾੜੀਆ ਵੀਰ ਆਪਣੇ ਕੋਲ ਜੇ, ਆਪਾਂ ਜਦੋਂ ਮਰਜ਼ੀ ਇਹਨੂੰ ਫੜ ਸਕਦੇ ਜੇ। ਹੁਣ ਇਹੋ ਜਿਹਾ ਕੰਮ ਨਾ ਕਰਿਓ ਜੇ, ਹੱਥ ਜੋੜ ਕੇ ਬੇਨਤੀ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।